ਮੈਂ ਇਸ ਵੇਲੇ Shiromani Akali Dal ਦੇ ਜੋ ਕੁਛ ਕੁ ਮੁੱਠੀ ਭਰ ਆਗੂ ਹੈ, ਜੋ ਸ- ਪ੍ਰਧਾਨ ਜੀ ਦਾ ਹੀ ਵਿਰੋਧ ਕਰ ਰਹੇ ਹੈ, ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਪ੍ਰਧਾਨ ਜੀ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਕੰਮ ਕੀਤਾ ਹੈ, ਸਾਰੀ ਪਾਰਟੀ ਨੇ ਕੰਮ ਕੀਤਾ ਹੈ, ਪਰ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਹੈ ਕਿ ਜਿੱਦਾਂ ਦਿੱਲੀ ਦੀਆਂ ਤਿੰਨ ਪਾਰਟੀਆਂ ਜਿਹੜੀਆਂ ਮੇਨ, ਭਾਜਪਾ, ਕਾਂਗਰਸ ਤੇ ਇਹ ਆਮ ਆਦਮੀ ਵਾਲੇ, ਇਹਨਾਂ ਦਾ ਏਜੰਡਾ Punjab ਨੂੰ ਹਰਾਉਣਾ ਸੀਗਾ, ਨਾ ਕਿ Shiromani Akali Dal ਨੂੰ ਹਰਾਉਣਾ ਸੀ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਸਾਡੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਇਹਨਾਂ ਨੇ ਤਿੰਨਾਂ ਨੇ ਇਕੱਠੇ ਹੋ ਕੇ ਇਹ ਚੋਣ ਲੜੀ ਹੈ, ਤਾਂ ਸਾਨੂੰ ਇਸ ਤੋਂ ਚੋਣਾਂ ਤੋਂ ਬਾਅਦ ਇਸ ਗੱਲ ਤੇ ਸੋਚ ਵਿਚਾਰ ਕਰਨੀ ਚਾਹੀਦੀ ਸੀਗੀ ਕਿ ਅਸੀਂ ਇਹਨਾਂ ਤਿੰਨਾਂ ਪਾਰਟੀਆਂ ਦਾ ਮੁਕਾਬਲਾ ਕਿੱਦਾਂ ਕਰਨਾ, ਜਿਹੜੀਆਂ ਦਿੱਲੀ ਤੋਂ ਚੱਲਦੀਆਂ, ਜਿਹੜੀਆਂ Punjab ਦੇ ਉੱਤੇ ਕਾਬਜ਼ ਹੋਣਾ ਚਾਹੁੰਦੀਆਂ, Punjab ਦੀ ਲੁੱਟ ਖਸੁੱਟ ਕਰਨਾ ਚਾਹੁੰਦੀਆਂ, Punjab ਦਾ ਪਾਣੀ ਲੁੱਟਣਾ ਚਾਹੁੰਦੀਆਂ, Punjab ਦੇ ਰਿਸੋਰਸ ਲੁੱਟਣਾ ਚਾਹੁੰਦੀਆਂ। ਤਾਂ ਆਪਾਂ ਇਹ ਵਿਚਾਰ ਕਰਦੇ, ਪਰ ਉਹਨਾਂ ਹੀ ਪਾਰਟੀਆਂ ਨੇ ਇੱਕ ਚਾਲ ਚੱਲੀ ਕਿ ਅਸੀਂ ਤਿੰਨੇ ਤਾਂ ਇਕੱਠੇ ਹੈਗੇ ਆ, ਤਾਂ Shiromani Akali Dal ਨੂੰ ਕਮਜ਼ੋਰ ਕਰਨ ਵਾਸਤੇ ਆਪਾਂ Shiromani Akali Dal ਨੂੰ ਕਿੱਦਾਂ ਦਫਾੜ ਕਰੀਏ। ਤੇ ਸਾਡੇ ਜਿਹੜੇ ਕੁਛ ਕੁ ਆਗੂ ਹੈਗੇ ਆ, ਇਹ ਉਹਨਾਂ ਦੇ ਹੱਥਾਂ ਤੇ ਚੜ੍ਹ ਗਏ, ਤਾਂ ਇਹਨਾਂ ਨੇ ਆਪਦੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਥਾਂ ਤੇ ਉਹਨਾਂ ਦੇ ਇਸ਼ਾਰਿਆਂ ਤੇ ਪਾਰਟੀ ਨੂੰ ਕਮਜ਼ੋਰ ਕਰਨ ਦਾ ਕੰਮ ਸ਼ੁਰੂ ਕੀਤਾ, ਜਿਹਦੀ ਮੈਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੀ ਹਾਂ। ਤੇ ਮੈਂ ਸਮੁੱਚੀ ਜਿਹੜੀ Shiromani Akali Dal ਹੈ, ਉਹਨਾਂ ਦਾ ਸਾਰੇ ਇਹਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਪਚਾਨਵੇਂ ਪਰਸੈਂਟ ਪਾਰਟੀ ਆ ਜੋ ਪ੍ਰਧਾਨ ਜੀ ਦੇ ਨਾਲ ਖੜ੍ਹੀ ਹੈ। ਇਹਨਾਂ ਜਿਹੜੇ ਇਹਨਾਂ ਆਗੂਆਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਸਾਰੀਆਂ ਗਤੀਵਿਧੀਆਂ ਤੁਸੀਂ ਬੰਦ ਕਰੋ। ਤੁਸੀਂ ਬਹੁਤ ਜਿਹੜਾ ਪਾਰਟੀ ਦੇ ਸਿਰ ਤੇ ਹੀ ਆਨੰਦ ਮਾਣਿਆ ਹੁਣ ਤੱਕ, ਤੇ ਇਹ ਜਿਹੜਾ ਸਾਰਾ ਕੁਛ ਖਾਧਾ ਤੁਸੀਂ ਪਾਰਟੀ ਦੇ ਸਿਰੋਂ ਹੀ ਖਾਧਾ, ਤੇ ਅੱਜ ਉਸੇ ਪਾਰਟੀ ਨੂੰ ਤੁਸੀਂ ਪਿੱਠ ਵਿਖਾ ਰਹੇ ਹੋ। ਇਕੱਲੀ ਪਾਰਟੀ ਨੂੰ ਨਹੀਂ ਪਿੱਠ ਵਿਖਾ ਰਹੇ, ਤੁਸੀਂ ਅੱਜ Punjab ਨੂੰ ਪਿੱਠ ਵਿਖਾ ਰਹੇ ਹੋ। ਤੇ ਇਹ ਕੰਮ ਤੁਸੀਂ ਬੰਦ ਕਰੋ, ਪਾਰਟੀ ਨੂੰ ਕਮਜ਼ੋਰ ਕਰਨਾ ਬੰਦ ਕਰੋ।